All2news channel ਦੇ ਵਿੱਚ ਤੁਹਾਡਾ ਸਵਾਗਤ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਬਟਾਲਾ ਵਿੱਚ ਕੱਢਿਆ ਟਰੈਕਟਰ ਮਾਰਚ। 2024 ਚੋਣਾਂ ਤੋਂ ਪਹਿਲਾਂ ਦੇਸ਼ ਵਿੱਚ ਹੋਵੇਗਾ ਦਿੱਲੀ ਵਰਗਾ ਅੰਦੋਲਨ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਕਿਸਾਨ ਜਥੇਬੰਦੀਆਂ ਇੱਕ ਵਾਰ ਫੇਰ ਕਿਸਾਨੀ ਅੰਦੋਲਨ ਲਈ ਹੋ ਰਹੇ ਨੇ ਲਾਮਬੰਦ, ਜਿਸ ਨੂੰ ਲੈ ਕੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਸੂਬਾ ਆਗੂ Dr. Darshan Pal Singh ਵੱਲੋਂ ਬਟਾਲਾ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ। ਇਹ ਟਰੈਕਟਰ ਮਾਰਚ ਬਟਾਲਾ ਦੇ ਉਮਰਪੁਰਾ ਚੌਂਕ ਤੋਂ ਸ਼ੁਰੂ ਹੋ ਕੇ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦਾ ਹੋਇਆ ਬਟਾਲਾ ਦੇ ਗਾਂਧੀ ਚੌਂਕ ਦੇ ਵਿੱਚ ਸਮਾਪਤ ਹੋਇਆ। ਗੱਲਬਾਤ ਦੌਰਾਨ ਕਿਸਾਨ ਆਗੂ Dr. Darshan Pal Singh ਅਤੇ Rajgurvinder Singh ਨੇ ਦੱਸਿਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਥੱਲੇ ਕਰੀਬ 40 ਕਿਸਾਨ ਜਥੇਬੰਦੀਆਂ 3 ਦਿਨ 26 ਤੋਂ ਲੈ ਕੇ 28 ਨਵੰਬਰ ਤੱਕ ਚੰਡੀਗੜ੍ਹ ਵਿਖੇ ਅੰਦੋਲਨ ਕਰਨਗੇ ਅਤੇ ਗਵਰਨਰ ਪੰਜਾਬ ਨੂੰ ਕੇਂਦਰ ਦੀ ਸਰਕਾਰ ਦੇ ਨਾਮ ਦੇ ਉੱਤੇ ਮੰਗ ਪੱਤਰ ਵੀ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ 2024 ਦੀਆਂ ਚੋਣਾਂ ਤੋਂ ਪਹਿਲਾਂ ਦੇਸ਼ ਅੰਦਰ ਦਿੱਲੀ ਕਿਸਾਨੀ ਅੰਦੋਲਨ ਵਰਗਾ ਮਾਹੌਲ ਬਣਾ ਦੇਵਾਂਗੇ ਤੇ ਦਿੱਲੀ ਦਾ ਰੁਖ ਕਰਨ ਲਈ ਕਿਸਾਨ ਲਾਮਬੰਦ ਕਰ ਦੇਵਾਂਗੇ। ਤੁਸੀਂ ਦੇਖ ਰਹੇ ਹੋ ਬਟਾਲਾ ਤੋਂ ਜਸਵਿੰਦਰ ਬੇਦੀ ਅਤੇ ਕਰਮਜੀਤ ਜੰਬਾ ਦੀ ਇਹ ਵਿਸ਼ੇਸ਼ ਰਿਪੋਰਟ।
26, 27, 28 ਨਵੰਬਰ ਦਾ ਅੰਦੋਲਨ, ਚੰਡੀਗੜ੍ਹ ਅੰਦੋਲਨ, ਜਿਹੜਾ ਪੂਰੇ ਦੇਸ਼ 'ਚ ਅੰਦੋਲਨ ਹੈ, ਉਹਦੀ ਸ਼ੁਰੂਆਤ ਜਿਹੜੀ ਕਰ ਦਿੱਤੀ ਗਈ ਹੈ ਬਟਾਲੇ ਤੋਂ।
ਮੰਗਾਂ ਲਾਗੂ ਕਰੋ। ਕੇਂਦਰ ਵੱਲੋਂ ਮੰਨੀਆਂ ਮੰਗਾਂ ਲਾਗੂ ਕਰੋ। MSP ਤੇ ਗਰੰਟੀ ਕਾਨੂੰਨ।
ਸਾਰੀਆਂ ਫਸਲਾਂ ਦੇ ਉੱਤੇ MSP ਲੈ ਕੇ ਰਹੇਗੇ।
ਅੱਜ ਦੀ ਟਰੈਕਟਰ ਰੈਲੀ ਦਾ ਮਕਸਦ ਹੈ ਜੀ ਲੋਕਾਂ ਨੂੰ ਜਾਗਰੂਕ ਕਰਨਾ। 26, 27, 28 ਤਰੀਕ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਹਿੰਦੁਸਤਾਨ ਦੀਆਂ ਸਾਰੀਆਂ ਰਾਜਧਾਨੀਆਂ 'ਚ ਇਕੱਠ ਕਰਨੇ ਨੇ 3 ਦਿਨ ਦੇ, ਉਹਦੇ ਲਈ ਜਾਗਰੂਕ ਕਰਨਾ, ਜਿਹੜੀਆਂ ਮੰਗਾਂ ਨੇ ਸਾਡੀਆਂ ਉਹਨਾਂ ਪ੍ਰਤੀ ਜਾਗਰੂਕ ਕਰਨਾ। ਔਰ ਮੇਨ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ ਕਿ ਪਰਾਲੀ ਦੇ ਪਰਚੇ ਕੱਟ ਰਹੀ ਹੈ, ਅੱਗ ਲਾਉਣ ਦੇ ਹੱਕ 'ਚ ਅਸੀਂ ਵੀ ਨਹੀਂ ਆ, ਪਰ ਜਿਹੜੇ ਪਰਚੇ ਕੱਟਣੇ ਆ ਉਹ ਬਹੁਤ ਗਲਤ ਗੱਲ ਆ, ਉਹ ਵਾਪਸ ਕਰਾਉਣ ਲਈ ਸਾਡੀ ਇਹ ਰੈਲੀ ਆ ਜੀ।
ਲੱਗਦਾ ਸਰਕਾਰਾਂ ਹਿੱਲਣਗੀਆਂ, ਕਿਉਂਕਿ ਲਗਾਤਾਰ ਕਿਸਾਨਾਂ ਨੂੰ ਸੜਕਾਂ ਤੇ ਉਤਰਨਾ ਪੈਂਦਾ, ਪਰ ਸਰਕਾਰਾਂ ਜਿਹੜੀਆਂ ਨੇ ਇਹ ਬੋਲੀਆਂ ਜਿਹੜੀਆਂ ਸੁਣਦੀਆਂ ਹੀ ਨਹੀਂ।
ਬਿਲਕੁਲ ਬੋਲੀਆਂ ਸੁਣਦੀਆਂ ਨਹੀਂ, ਪਰ ਸੁਣਾਵਾਂਗੇ, ਹਿੱਲਣਗੀਆਂ। ਤੁਸੀਂ ਵੇਖ ਲਓ ਅੱਜ ਕਿਤਨਾ ਸੈਂਕੜੇ ਟਰੈਕਟਰ ਆਏ ਨੇ। ਹਰ ਵਾਰ ਤੁਸੀਂ ਇਹ ਸਵਾਲ ਪੁੱਛਦੇ ਜੇ, ਹਰ ਵਾਰ ਥੋੜਾ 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 ਅੱਗੇ ਨਾਲੋਂ ਅਸੀਂ ਉੱਪਰ ਜਾ ਰਹੇ ਹਾਂ। ਤੁਸੀਂ ਵੇਖ ਰਹੇ ਜੇ, ਇਹ ਜਿੱਦਣ ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਤੁਰ ਪਿਆ, ਉਦਣ ਸਰਕਾਰਾਂ ਦੀ ਕੀ ਹਿੰਮਤ ਨਾ ਮੰਨਣ, ਸਰਕਾਰਾਂ ਹੀ ਸਾਡੀਆਂ ਹੋਣਗੀਆਂ, ਮੰਨਣਾ ਇਹਨਾਂ ਕੀ ਆ ਉਦਣ ਫਿਰ।
ਦਾ ਟਰੈਕਟਰ
ਅੱਜ 26, 27, 28 ਦੇ ਪ੍ਰੋਗਰਾਮ ਨੂੰ ਜੋ ਚੰਡੀਗੜ੍ਹ ਦੇ ਵਿੱਚ ਵੱਡਾ ਅੰਦੋਲਨ ਹੋਣ ਜਾ ਰਿਹਾ ਸੰਯੁਕਤ ਕਿਸਾਨ ਮੋਰਚੇ ਦਾ, ਜੋ ਇੱਕ ਦੇਸ਼ ਦੇ ਵਿੱਚ ਸਾਰੀਆਂ ਸੂਬਾ ਰਾਜਧਾਨੀਆਂ ਦੇ ਅੰਦਰ ਦਿਨ ਤੇ ਰਾਤ ਦੇ ਧਰਨੇ ਲੱਗਣੇ ਨੇ, ਉਹਦੀ ਤਿਆਰੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਜ਼ਿਲ੍ਹਾ gurdaspur ਦੀ ਇਕਾਈ ਨੇ ਤੈਅ ਕੀਤਾ ਹੈ ਕਿ ਉਹਦੀ ਤਿਆਰੀ ਵਾਸਤੇ ਅੱਜ ਬਟਾਲੇ ਦੇ ਅੰਦਰ ਟਰੈਕਟਰ ਮਾਰਚ ਕਰ ਰਹੀ ਹੈ ਸਾਡੀ ਜਥੇਬੰਦੀ। ਇਹਦੇ ਨਾਲ ਜਿੱਥੇ 26, 27, 28 ਦੀ ਤਿਆਰੀ ਦਾ ਪ੍ਰਚਾਰ ਹੋ ਰਿਹਾ, ਉੱਥੇ ਨਾਲ ਦੀ ਨਾਲ ਜੋ ਸਾਡੇ ਮੰਗਾਂ ਮੁੱਦੇ ਨੇ ਉਹਦਾ ਪ੍ਰਚਾਰ ਹੋ ਰਿਹਾ, ਜਥੇਬੰਦੀ ਦਾ ਵੀ ਪ੍ਰਚਾਰ ਹੋ ਰਿਹਾ ਕਿ ਜਥੇਬੰਦੀ ਇਹ ਕੰਮ ਕਰ ਰਹੀ ਹੈ ਕਿਸ ਇਲਾਕੇ 'ਚ। ਸੋ ਇਹਦੀ ਤਿਆਰੀ ਵਾਸਤੇ ਅੱਜ ਦਾ ਪ੍ਰੋਗਰਾਮ ਹੈ।
ਬਿਲਕੁਲ, ਲਗਾਤਾਰ ਦੇਖਿਆ ਜਾਏ ਤਾਂ ਮੰਗਾਂ ਕੀ ਹੈ, ਮੰਗਾਂ ਕੀ?
ਮੰਗਾਂ, ਅਹਿਮ ਮੰਗਾਂ ਪਹਿਲੀ ਹੈ ਕਿ ਐਮਐਸਪੀ ਦੀ ਗਰੰਟੀ ਕਰਨ ਵਾਲਾ ਕਾਨੂੰਨ ਬਣਾਓ ਤੇ C2 50% Swaminathan ਦੇ ਫਾਰਮੂਲੇ ਮੁਤਾਬਕ ਐਮਐਸਪੀ ਡਿਕਲੇਅਰ ਕਰੋ। ਨੰਬਰ 2, ਖਰੀਦ ਦੀ ਗਰੰਟੀ ਕਰਨ ਵਾਲਾ ਕਾਨੂੰਨ ਬਣਾਓ ਤੇ ਸਾਰੀਆਂ ਫਸਲਾਂ ਤੇ ਐਮਐਸਪੀ ਦਿਓ। ਦੂਜਾ ਹੈ ਕਿ ਸਾਰੇ ਕਿਸਾਨਾਂ ਦੇ ਸਾਰੇ ਕਰਜ਼ਿਆਂ ਤੇ ਲੀਕ ਮਾਰੀ ਜਾਵੇ, ਕਰਜ਼ਾ ਪਾਲਿਸੀ ਬਣਾਈ ਜਾਵੇ। ਹਰ ਕਿਸਾਨ ਔਰਤ ਤੇ ਮਰਦ ਨੂੰ 60 ਸਾਲ ਤੋਂ ਬਾਅਦ ਕਿਸਾਨ ਪੈਨਸ਼ਨ 10,000 ਰੁਪਇਆ ਪ੍ਰਤੀ ਮਹੀਨਾ ਦਿੱਤੀ ਜਾਵੇ। ਸਾਰੀਆਂ ਫਸਲਾਂ ਤੇ ਫਸਲ ਬੀਮਾ ਯੋਜਨਾ ਦੀ ਕੋਈ ਨੀਤੀ ਸਰਕਾਰ ਡਿਕਲੇਅਰ ਕਰੇ। ਜਿਹੜਾ ਸਾਡੇ ਅਜੇ ਮਿਸ਼ਰ ਟੈਨੀ ਨੇ ਲਖੀਮਪੁਰ ਖੀਰੀ ਦੇ ਵਿੱਚ ਜੋ ਗੁਨਾਹ ਕੀਤਾ ਸੀ, ਉਹਨੂੰ ਬਰਖਾਸਤ ਕੀਤਾ ਜਾਵੇ ਤੇ ਜਿਹੜੇ ਬੇਗੁਨਾਹ ਕਿਸਾਨਾਂ ਦੇ ਉੱਤੇ ਕੇਸ ਬਣਾਏ ਨੇ ਵਾਪਸ ਲਏ ਜਾਣ। ਬਿਜਲੀ ਬਿੱਲ 2022 ਹੈ ਜਿਹੜਾ, ਉਹਨੂੰ ਵਾਪਸ ਲਿਆ ਜਾਵੇ। ਚਿੱਪ ਵਾਲੇ ਮੀਟਰ ਲਾਉਣੇ ਬੰਦ ਕੀਤੇ ਜਾਣ ਤੇ ਜਿਹੜੇ ਸਾਡੇ ਤੇ ਪਰਚੇ ਦਰਜ ਹੋਏ ਸੀ ਉਹ ਵਾਪਸ ਲਏ ਜਾਣ। ਇਹ ਸਾਡੀਆਂ ਕੇਂਦਰ ਨਾਲ ਨੇ। ਪੰਜਾਬ ਨਾਲ ਮੰਗਾਂ ਨੇ, ਆਬਾਦਗਾਰ ਕਿਸਾਨਾਂ ਨੂੰ ਮਾਲਕੀ ਦੇ ਹੱਕ ਦਿੱਤੇ ਜਾਣ, ਅਵਾਰਾ ਪਸ਼ੂਆਂ ਨੂੰ ਕੰਟਰੋਲ ਕੀਤਾ ਜਾਵੇ, ਜਿਹੜਾ ਸਾਡਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਦੀ ਨਾਲ ਜਿਹੜੇ ਕਿਸਾਨੀ ਦੇ ਦੂਸਰੇ ਮਸਲੇ ਨੇ, ਜਿਵੇਂ ਵਨ ਟਾਈਮ ਸੈਟਲਮੈਂਟ ਕੋਆਪਰੇਟਿਵ ਅਦਾਰਿਆਂ ਦੀ ਡਿਕਲੇਅਰ ਕੀਤੀ ਜਾਵੇ, ਕਰਜ਼ੇ ਦੇ ਉੱਤੇ ਖਾਸ ਕਰਕੇ ਕੋਆਪਰੇਟਿਵ ਅਦਾਰਿਆਂ ਦੇ ਕਰਜ਼ੇ ਤੋਂ ਮੁਕਤ ਕੀਤਾ ਜਾਵੇ ਤੇ ਨਾਲ ਹੀ ਮੱਕੀ ਮੂੰਗੀ ਦੀ ਐਮਐਸਪੀ ਡਿਕਲੇਅਰ ਜਿਹੜੀ ਹੁੰਦੀ ਹੈ ਸਰਕਾਰ ਉਹ ਤੇ ਖਰੀਦ ਦੀ ਗਰੰਟੀ ਕਰੇ। ਸੋ ਪੰਜਾਬ ਸਰਕਾਰ ਨਾਲ ਕੁਝ ਮਸਲੇ ਨੇ ਜਿਹੜੇ ਉਹ ਸਾਡੇ ਉਹ ਵੀ ਨੇ, ਉਹ ਵੀ ਇਸ ਅੰਦੋਲਨ ਦੇ ਵਿੱਚ ਅੱਗੇ ਰੱਖੇ ਜਾਣ।